ਸਟਾਪ ਵੀ ਇਹ ਸਾਹ ਕੋਣ ਅੱਛਾ ਚੱਲੇ ਨਾ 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 ਹੱਥੋਂ ਪਾਈ ਨਾ ਹੋ ਨਾ ਨਾ ਕੋਈ ਨਹੀਂ ਗੱਲ ਕਰ ਜਾਣ ਦੇ ਜਾਣ ਦੀ ਇੱਥੇ ਖੜ੍ਹ ਕੇ ਜਾਣ ਨਾ ਮਤਲਬ ਕੀ ਆ ਕਦੋਂ ਜਾਣ ਨਾ ਜਾਵੜ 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 ਹਾਂ ਨਾ ਯਾਰ ਜਾਣ ਦੋ ਜਾਣ ਦੋ ਜਾਣ ਦੋ ਜਾਣ ਦੋ ਜਾਣ ਦੋ ਕੋਈ ਨਹੀਂ ਸੋਕ ਜਾ ਜਾ ਆ ਗੁੰਡਾ ਕਰਦੀ ਵੇਖੋ ਜੀ ਗੁੰਡਾ ਕਰਦੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ੍ਹ ਜਾ ਹਾਂ ਜੀ ਬੰਦੇ ਤੁਹਾਡੇ ਨਾਲ ਪੈ ਰਹੇ ਨਾ ਮੈਂ ਤੈਨੂੰ ਜਾਣ ਦੇਤਾ ਨਾ ਤੂੰ ਇੱਕ ਮਿੰਟ ਆ ਕੁੰਡਾ ਲਾ ਕੇ ਅੰਦਰ ਕਿਉਂ ਬੈਠੇ ਸੀ ਬਈ ਉਹ ਤਾਂ ਤੁਸੀਂ ਉਹਨਾਂ ਨੂੰ ਮੈਂ ਪੁੱਛਦਾ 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 ਚਲੋ ਜਾਣ ਦਿਓ ਇਹਨੂੰ ਠੀਕ ਹੈ ਜੀ ਜਾ ਜਾ ਵੀਰ ਜਾ ਆਹ ਜਾ ਵੀਰ ਜਾ ਬੰਦੇ ਕੱਢੀ ਤੁਸੀਂ ਗੱਲ ਜਾ ਵੀਰ ਜੀ ਗੱਲ ਖਤਮ ਹੋ ਗਈ ਕਿਉਂ ਚਲ ਆ ਅੰਦਰ ਹਾਂ ਮੈਂ ਤੁਸੀਂ ਆ ਕੇ ਮੈਂ ਕਿਹੜਾ ਰੋਤਾ ਹੈ ਬਈ ਕੁੰਡਾ ਕਿਉਂ ਲਾ ਕੇ ਬਿਠਾਇਆ ਯਾਰ ਅੰਦਰ ਇਹਨੇ ਉਹ 1 ਮਿੰਟ ਪਹਿਨ ਰੋਡ ਮੋਰੀ ਆਏ ਜੀ ਤਾਂ 1 ਘੰਟਾ ਹੋ ਗਿਆ ਮੈਂ ਤਾਂ ਤੱਕ ਚੱਲ ਕੇ ਆਇਆ ਤੁਮ੍ਹੇ ਬਾਈ ਇਹ ਜੇ ਕੋਈ ਗੱਲ ਨਹੀਂ ਹੈ ਤੁਸੀਂ ਕੁੰਡਾ ਲਾ ਕੇ ਬਾਹਰੇ ਲਿਖ ਕੇ ਲਾਇਆ ਹੋਇਆ ਹੈ ਤੁਸੀਂ ਆਪਦਾ ਹੀ ਕੰਮ ਕਰੀ ਜਾਂਦੇ ਹੋ ਅਸੀਂ ਤੁਸੀਂ ਫਿਰ ਤੁਸੀਂ ਕਿਹੜਾ ਕਾ ਕੇ ਆ ਕੇ ਤੁਹਾਨੂੰ ਅਸੀਂ ਰੋਕ ਕੁੰਡਾ ਤਾਂ ਨਹੀਂ ਨਾ ਲਾਇਆ ਮੈਂ ਅਸੀਂ ਹੁਣ ਤੁਸੀਂ ਕਹੋਗੇ 2 ਮਿੰਟ ਰੋਕਣਾ ਤੇ ਵੀ ਗੱਲ ਕਰਨੀ ਕੋਈ ਪਰ ਲਾ ਲਿਆ ਤਾਂ ਕੁੰਡੀ ਤਾਂ ਨਹੀਂ ਲਾਉਣੀ ਹੋਰ ਬੰਦੇ ਨਾ ਨਹੀਂ ਫਿਰ ਤੁਸੀਂ ਇਹ ਵੇਖੋ ਜੀ ਬਾਹਰ ਬੰਦੇ ਆ ਜਾਂਦੇ ਤੁਸੀਂ ਇਹ ਵੇਖੋ ਬਾਹਰ ਨੋਟਿਸ ਲਾਇਆ ਹੈ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ ਤੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ ਕੀ ਨਾਮ ਦਾ ਜੱਗੀ ਨਹੀਂ ਜੀ ਇਹ ਨਹੀਂ ਹੋਰ ਇਹ ਇਹ ਕੌਣ ਸੀ ਪਤਾ ਨਹੀਂ ਜੀ ਕੋਈ ਇਹ ਕੌਣ ਸੀ ਯਾਰ ਇਹ ਬੰਦਾ ਬਿਲਕੁਲ ਪਿੱਢੋਂ ਕਿਸਮ ਆ ਗਿਆ ਜੀ ਯਾਰ ਤੇਰੇ ਬੰਦੇ ਅੰਦਰ ਇੱਥੇ ਬੈਠੇ ਹੋਣ ਜੋ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀ ਤੁਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ ਇਹ ਕਿੱਥੋਂ ਦਾ ਤਰੀਕਾ ਵੀ ਇਹ ਮਾਰਕੀਟ ਕਮੇਟੀ ਸਦਕਾ ਦਾ ਚੇਅਰਮੈਨ ਹੈ ਉਹ ਮਾਰਿਆ ਆ ਠੀਕ ਹੈ ਬ੍ਰਹਮਣ ਬ੍ਰਹਮਣ ਉਹੀ ਹੈ ਨਾ ਦੱਸ ਦੇ ਇਹ ਲਕੋਲੇਗਾ ਕੋਈ ਬਿੰਨ ਨਾਦ ਨੇ ਵੀ ਲਕੋਲੇਗਾ ਬਾਈ ਕੋਈ ਗੱਲ ਨਹੀਂ ਦੱਸ ਦੇ ਕੌਣ ਹੈ ਨੇ ਤੁਹਾਨੂੰ ਪਤਾ ਚਲੂਗਾ ਕਿ ਮੈਨੂੰ ਤੁਹਾਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਸਾਦਕ ਦਾ ਇੱਕ ਮਿੰਟ ਪਹਿਲਾਂ ਤੂੰ ਹੈਗੇ ਤੁਸੀਂ ਆਏ ਹੋ ਇੱਕ ਮਿੰਟ ਤੁਹਾਡੇ ਮਾਰਕੀਟ ਕਮੇਟੀ ਸਾਦਕ ਦਾ ਚੇਅਰਮੈਨ ਅੰਦਰ ਬਿਠਾਇਆ ਹੋਇਆ ਹੈ ਕੁੰਡੀਆਂ ਲਾਈਆਂ ਆਵੀਆਂ ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਿਹਾ ਹੈ ਸਰ ਮੇਰੇ ਕੋਲ ਇਸ ਵੇਲੇ ਕੋਈ ਵੇਖੋ ਕੋਈ ਨਹੀਂ ਇਤਰਾਜ਼ ਆ ਜਾਈ ਆ ਦੇਖੋ ਆ ਕਾਗਜ਼ ਕੀ ਹੈ ਇਹ ਜ਼ਰਾ ਇਹ ਆਸ਼ਦੀਪ ਸਾਹਿਬ ਦਾ ਆਰਡਰ ਮੇਰੇ ਕੋਲ ਕੋਈ ਤਰ੍ਹਾਂ ਦਾ ਕਾਦੇ ਕਾਗੇ ਇਹ ਹੈ ਇਲੈਕਸ਼ਨ ਰਿਲੇਟਡ ਨਹੀਂ ਹੈ ਇਲੈਕਸ਼ਨ ਰਿਲੇਟਡ ਕੋਈ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ ਇਲੈਕਸ਼ਨ ਤੇ ਮੈਂ ਤੈਨੂੰ ਦੱਸਾਂ ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਬਾਈ ਨੇਮ ਠੀਕ ਹੈ ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦੀ ਤਾਂ ਬਦਲੀ ਹੋਊਗੀ ਵੀਰ ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ ਤੈਨੂੰ ਲੋਕ ਛਲਾਉਣਗੇ ਛਲਾਗਾ ਕਰਨਗੇ ਨੌਕਰੀ ਬੜੀ ਔਖੀ ਮਿਲਦੀ ਹੈ ਜਿਹਦੇ ਤੇ ਧੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜ਼ੁਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ ਭੁਗਤਣਾ ਤੈਨੂੰ ਪੈਣਾ ਨਾ ਕਰੋ ਇਹ ਜੇ ਕੰਮ ਨਹੀਂ ਬਾਈ ਜੀ ਜਮਾ ਦਿੱਕਤ ਨਹੀਂ ਆਉਂਦੀ 1% ਵੀ ਨਹੀਂ ਆਉਂਦੀ ਕੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਭਾਈ ਬੈਠੇ ਹੋ ਰੋਕ ਰੌਲਾ ਬਾਹਰ ਤਰਾ ਤਰਾ ਕਰੀ ਜਾਂਦੇ ਆ ਕਿੱਥੋਂ ਦਾ ਅਸੂਲ ਹੈ ਯਾਰ ਬ੍ਰਦਰ ਮੈਨੂੰ ਦੱਸ ਇਸ ਗੱਲ ਤੇ ਜਦ ਤੱਕ ਲੋਕਾਂ ਦਾ ਚੇਅਰਮੈਨ ਨਹੀਂ ਤੁਹਾਡੀ ਨਹੀਂ ਪਬਲਿਕ ਦਾ ਦੱਸ ਰਹੀ ਬਿਲਕੁਲ ਠੀਕ ਹੈ ਸਰ ਕੀ ਕਾਰਨ ਸੀ ਜੀ ਚੇਅਰਮੈਨ ਸਾਹਿਬ ਕਰਦੇ ਉਨੇ ਤੋਂ ਬਾਈ ਜਿਵੇਂ ਬਾਈ ਜੀ ਆਏ ਨੇ ਇੱਕ ਮਿੰਟ ਪਹਿਲਾਂ ਆਏ ਸੀਗੇ ਜੀ ਉਹ ਆ ਕੇ ਨਾਲ ਦੇ ਤੁਰ ਗਏ ਤੇ ਉਹ ਨਹੀਂ ਜੀ ਨਹੀਂ ਮੇਰੇ ਕੋਲ ਨਹੀਂ ਪਾਈ ਘੰਟਾ ਪਹਿਲਾਂ ਨਹੀਂ ਬੈਠੇ ਸੀਗੇ ਨਹੀਂ ਬੈਠੇ ਸੀ ਹੁਣੇ ਆਏ ਸੀ ਇੱਕ ਮਿੰਟ ਪਹਿਲਾਂ ਜਿਵੇਂ ਉਹ ਬਾਈ ਜੀ ਆ ਗਏ ਆ ਜੇ ਉਹਨਾਂ ਨੇ ਕੋਈ ਗੱਲ ਕਰਨੀ ਸੀ ਵੀ ਮੈਂ ਕੋਈ ਜ਼ਰੂਰੀ ਗੱਲ ਉਸ ਨਾਲ ਕੋਈ ਗੱਲ ਕਰਨੀ ਤਾਂ ਉਹ ਉੱਥਾਂ ਕਰਕੇ ਉਹ ਕੋਈ ਅਸੀਂ ਕਿਸੇ ਨੂੰ ਉਹ ਅੱਜ ਆਪ ਦਾ ਕੰਮ ਕਰ ਰਹੇ ਹਾਂ ਇਲੈਕਸ਼ਨ ਦਾ ਜਿਹੜਾ ਸੀਗਾ ਕੋ ਵੀਡੀਓ ਦਫ਼ਤਰ ਫਰੀਦਕੋਟ ਅਸੀਂ ਖੜੇ ਆ ਜੀ ਹਾਲਾਤ ਅੱਜ ਤੁਸੀਂ ਦੇਖੋ कहनी ਤੇ ਕਥਨੀ ਦਾ ਫਰਕ ਮੈਂ ਦੱਸ ਰਿਹਾ ਪਹਿਲਾਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ ਮੈਂ ਸਰਬਸੰਮਤੀਆਂ ਕਰਾਉਣਾ ਚਾਹਣਾ ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲੱਗਿਆ ਪਿਆ ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਹੈ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਹੈ ਉਹ ਇਹ ਫਾਲੋ ਨਹੀਂ ਕਰਦੇ ਜਾਂ ਮੁੱਖ ਮੰਤਰੀ ਸਾਹਿਬ ਗੱਲਾਂ ਕਰਨ ਵਸਤੀ ਕਰ ਰਹੇ ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲੱਗਿਆ ਹੋਇਆ ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ ਆ ਸਾਡਾ ਗੁਰਕਮਲ ਸਿੰਘ ਸਾਡਾ ਛੋਟਾ ਵੀਰ ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ ਇਹਨਾਂ ਤੇ ਓਬਜੈਕਸ਼ਨਾਂ ਲਾਈਆਂ ਗਈਆਂ ਕੈਨਸਲ ਕਰਨ ਨੂੰ ਓਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਆ ਸਾਰੀ ਫਾਈਲ ਦੇ ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੂੰ ਇਹ ਕਹ ਮੈਂ ਐਨਓਸੀ ਗਲਤ ਦਿੱਤੀ ਸੀ ਦੁਬਾਰਾ ਐਨਓਸ ਲਿਖ ਕੇ ਦੇ ਕਿ ਇਹ ਡਿਫਾਲਟਰ ਹੈ ਕੱਲ ਐਨਓਸੀ ਦੇ ਕੇ ਹਟਿਆ ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਣ ਨੂੰ ਮੈਂ ਪੁੱਛ ਕੇ ਆਇਆ ਵੀਡੀਓ ਸਾਹਿਬ ਨੂੰ ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ 118 ਪਿੰਡ ਜਾਂ 115 ਪਿੰਡ ਸ਼ਾਇਦ ਸਾਰੇ ਬਲਾਕ ਚ ਹੈ ਸਾਡੇ ਕੁਝ ਸਾਡੇ ਪਿੰਡ ਆ ਕੁਝ ਕੋਟਕਪੂਰੇ ਹਲਕੇ ਦੇ ਪਿੰਡ ਆ ਤੇ ਓਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ ਮੈਂ ਤਾਂ ਬੇਨਤੀ ਕਰਦਾ ਹਾਂ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਦੂਜੀ ਪਾਰਟੀਦਿਆਂ ਨੂੰ ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ 4 ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ ਲੜਨ ਦਿਓ ਸਭ ਨੂੰ ਯਾਰ ਇੱਕ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜਾਊਗਾ ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਹਿਬਾਨਾਂ ਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕੀ ਇਲੈਕਸ਼ਨ ਹੈ ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲੇ ਆਈਆਂ ਕੋਸ਼ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਬਾਈ ਨੇਮ ਕੋਸ਼ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਆ ਜਿਦੇ ਵਿੱਚ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਚਾਹੇ ਉਹ ਨਾਮੀਨੇਸ਼ਨ ਹੈ ਚਾਹੇ ਸਕਰੂਟੀ ਹੈ ਚਾਹੇ ਪੋਲਿੰਗ ਹੈ ਚਾਹੇ ਕਾਊਂਟਿੰਗ ਹੈ ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧਜੀਆਂ ਉਡਾਈਆਂ ਜਾ ਰਹੀਆਂ ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟੀ ਹੋ ਰਹੀ ਹੈ ਰਿਪੋਰਟਾਂ ਜਾ ਰਹੀਆਂ ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੀ ਮੈਂ ਵੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਆ ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਜਿਹੜਾ ਬੜਾ ਗੰਦਾ ਬੈਠਾ ਯਾਰ ਸਾਰੇ ਹੀ ਬੈਠੇ ਆ ਹੁਣ ਤੁਸੀਂ ਮੌਕੇ ਤੇ ਆਗੇ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ 사ਦਕ ਦੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ ਤੇ ਸੁਪਰਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਦਫਤਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਸੋ ਦੇਖੋ ਇੰਨਾ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਤੇ ਇੱਕ ਮਾੜਾ ਇਮਪ੍ਰੈਸ਼ਨ ਵੀ ਜਾਂਦਾ ਮੈਂ ਕਹੂੰ ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ ਇੱਕ ਫ੍ਰੀ ਐਂਡ ਫੇਅਰ ਇਮਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਆ ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰਨ ਧੰਨਵਾਦ